ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਿਵੇਂ ਕਿ ਥੰਬਨੇਲ ਦੇਖ ਲਿਆ ਕਿ ਭੂਤ ਪ੍ਰੇਤਾਂ ਦਾ ਪੱਕਾ ਇਲਾਜ, ਸਿਰਫ 5 ਪਾਠ ਘਰ ਵਿੱਚ ਲਾ ਕੇ ਰੱਖ ਦਿਓ ਹਰ ਰੋਜ਼, ਭੂਤ ਚੀਕਾਂ ਮਾਰਦੇ ਘਰ ਚੋਂ ਬਾਹਰ ਜਾਣਗੇ। ਇਹ ਮੇਰੇ ਨਾਲ ਹੱਡਬੀਤੀ ਹੈ ਜੀ, ਮੈਂ ਇਹ ਕਰ ਚੁੱਕੀ ਹਾਂ ਔਰ 100% ਹੁੰਦਾ। ਕਈ ਲੋਕ ਕਹਿੰਦੇ ਨੇ ਸਾਡੇ ਘਰ ਦੇ ਵਿੱਚ ਬਿਮਾਰੀ ਹੈ। ਜ਼ਰੂਰੀ ਨਹੀਂ ਕਿ ਤੁਹਾਡੇ ਘਰ ਦੇ ਵਿੱਚ ਬਿਮਾਰੀ ਹੈ ਜਾਂ ਤੁਹਾਨੂੰ ਕੋਈ ਬਿਮਾਰੀ ਚਿੰਬੜੀ ਹੈ। ਅਸਲ ਵਿੱਚ ਇਹ ਭੂਤ ਪ੍ਰੇਤ ਹੀ ਹੁੰਦੇ ਨੇ, ਉੱਪਰਲੀਆਂ ਚੀਜ਼ਾਂ, ਉਪਾਧੀਆਂ ਜੋ ਕਹਿੰਦੇ ਆਪਾਂ, ਉਹੀ ਹੁੰਦੀਆਂ ਨੇ। ਨੈਗੇਟਿਵਿਟੀ ਜੋ ਆਪਣੇ ਸਰੀਰ 'ਚ ਵਸ ਜਾਂਦੀਆਂ ਨੇ, ਆਪਣੇ 'ਤੇ ਕਾਬੂ ਕਰ ਲੈਂਦੀਆਂ ਨੇ, ਹਾਵੀ ਹੋ ਜਾਂਦੀਆਂ ਨੇ ਅਤੇ ਉਹੀ ਇੱਕ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਦੇਖੋ, ਚਾਹੇ ਤੁਹਾਡੇ ਸਰੀਰ ਦੇ ਵਿੱਚ ਬਿਮਾਰੀ ਵੀ ਹੈ ਤਾਂ ਵੀ ਇਹ ਪਾਠ ਕੰਮ ਕਰੇਗਾ। ਚਾਹੇ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵਿਟੀ ਹੈ, ਚਾਹੇ ਬੁਰੀ ਨਜ਼ਰ ਲੱਗੀ ਹੈ। ਬਹੁਤ ਲੋਕਾਂ ਦਾ ਹੁੰਦਾ ਵਹਿਮ, ਬੁਰੀ ਨਜ਼ਰ ਲੱਗ ਗਈ ਜੀ ਸਾਡੇ ਘਰ ਨੂੰ, ਸਾਡਾ ਕਾਰੋਬਾਰ ਨਹੀਂ ਅੱਗੇ ਜਾ ਰਿਹਾ, ਅਸੀਂ ਤਾਂ ਬਿਮਾਰ ਰਹਿੰਦੇ ਹਾਂ ਜੀ, ਘਰ ਵਿੱਚੋਂ ਬਿਮਾਰੀ ਨਹੀਂ ਜਾਂਦੀ। ਰਾਤ ਨੂੰ ਕਈ ਲੋਕ ਕਹਿੰਦੇ ਨੇ ਦਬਾਅ ਪੈਂਦੇ ਨੇ, ਪੰਜਾਬੀ 'ਚ ਆਪਾਂ ਸਿੱਧਾ ਸਰਲ ਜਿਹਾ ਇੱਕ ਸ਼ਬਦ ਹੈ, ਜੋ ਮਾੜੇ ਸੁਪਨੇ ਆਉਂਦੇ ਨੇ, ਆਵਾਜ਼ਾਂ ਸੁਣਦੀਆਂ ਨੇ, ਕਿਸੇ ਦੇ ਆਉਣ ਜਾਣ ਦੀ ਆਪਾਂ ਨੂੰ ਇੱਦਾਂ ਭੁਲੇਖੇ ਪੈਂਦੇ ਨੇ, ਰਾਤ ਨੂੰ ਤੁਸੀਂ ਹੱਬੜਵਾਈ 'ਚ ਉੱਠਦੇ ਹੋ, ਤੁਹਾਨੂੰ ਲੱਗਦਾ ਕਿ ਮੇਰੇ ਕੋਈ ਪਿੱਛੇ ਖੜ੍ਹਾ ਜਾਂ ਮੇਰੇ ਕੋਲ ਕੋਈ ਬੈਠਾ ਹੈ, ਜਾਂ ਤੁਹਾਨੂੰ ਅਜੀਬ ਜਿਹੀਆਂ ਰੋਣ ਦੀਆਂ ਆਵਾਜ਼ਾਂ, ਕੁਛ ਵੀ ਹੈ, ਕੋਈ ਵੀ ਨੈਗੇਟਿਵਿਟੀ ਹੈ ਜੋ ਤੁਹਾਨੂੰ ਅਜੀਬ ਹੋ ਰਿਹਾ। ਦੇਖੋ, ਸੰਸਾਰ 'ਤੇ ਸਭ ਕੁਛ ਹੈ, ਮੈਂ ਇਹ ਚੀਜ਼ ਨੂੰ ਮੰਨਦੀ ਹਾਂ। ਜੇ ਚੰਗਾ ਹੈ ਤਾਂ ਬੁਰਾ ਵੀ ਹੈ, ਜੇ ਦਿਨ ਹੈ ਤਾਂ ਰਾਤ ਵੀ ਹੈ, ਇਨਸਾਨ ਹੈ ਸ਼ੈਤਾਨ ਵੀ ਹੈ, ਭੂਤ ਹੈ ਪ੍ਰੇਤ ਵੀ ਹੈ, ਸਭ ਕੁਛ ਹੈ। ਹਰ ਚੀਜ਼ ਆਪਾਂ ਕਹਿੰਦੇ ਦੋ ਪਹਿਲੂ ਹੁੰਦੇ ਨੇ ਹਰ ਚੀਜ਼ ਦੇ। ਔਰ ਚਲੋ ਆਪਾਂ ਗੱਲ ਕਰੀਏ, ਹੈ ਨਾ, ਮੈਂ ਗੱਲ ਕਰਦੀ ਹਾਂ ਕਿ ਜਦੋਂ ਘਰ ਦੇ ਵਿੱਚ ਇੱਦਾਂ ਦੀਆਂ ਵਾਪਰਨ ਲੱਗ ਜਾਣ ਘਟਨਾਵਾਂ, ਤਾਂ ਮੰਨ ਲਓ ਕਿ 100% ਘਰ ਦੇ ਵਿੱਚ ਕੋਈ ਨੈਗੇਟਿਵਿਟੀ ਹੈਗੀ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਘਰ ਦੇ ਜੋ ਸਿਸਟਮ ਨੂੰ ਹਿਲਾ ਕੇ ਰੱਖਿਆ ਹੋਇਆ। ਤੁਸੀਂ ਕੀ ਕਰਨਾ ਹੈ? ਸਵੇਰੇ ਨਹਾਉਣਾ, ਨਹਾ ਧੋ ਕੇ ਇਸ਼ਨਾਨ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਅਤੇ ਆਪਣੇ ਜੋ ਸਵੇਰੇ ਪੰਜ ਬਾਣੀਆਂ ਦਾ ਪਾਠ ਹੁੰਦਾ, ਉਹਦੇ ਵਿੱਚ ਇੱਕ ਜਾਪ ਸਾਹਿਬ ਆਉਂਦਾ। ਉਸ ਜਾਪ ਸਾਹਿਬ ਨੂੰ ਤੁਸੀਂ ਅਰਦਾਸ ਕਰਕੇ ਗੁਰੂ ਮਹਾਰਾਜ ਅੱਗੇ ਫੋਨ 'ਤੇ ਲਗਾ ਕੇ ਛੱਡ ਦਿਓ, ਚਾਹੇ ਟੀਵੀ 'ਤੇ ਲਗਾ ਕੇ ਛੱਡ ਦਿਓ। ਇੱਕ ਧਿਆਨ ਰੱਖਣਾ ਕਿ ਜਾਪ ਸਾਹਿਬ ਦੀ ਜਦੋਂ ਤੁਸੀਂ ਕਿਸੇ ਫੋਨ 'ਚ ਲਗਾਓ ਚਾਹੇ ਟੀਵੀ 'ਚ ਲਗਾਓ, ਉਸ ਦੀ ਆਵਾਜ਼ ਸਾਰੇ ਕੋਨਿਆਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਗੂੰਜਣੀ ਚਾਹੀਦੀ ਹੈ।
ਇਹ ਨਹੀਂ ਹੈਗਾ ਵੀ ਇੱਕੋ ਕਮਰੇ ਵਿੱਚ ਜਾਪ ਸਾਹਿਬ ਚੱਲ ਰਿਹਾ, ਦੂਜੇ ਕਮਰੇ 'ਚ ਆਵਾਜ਼ ਨਹੀਂ ਜਾ ਰਹੀ। ਨਹੀਂ, ਇੱਦਾਂ ਨਹੀਂ ਕਰਨਾ। ਸਾਰੇ ਘਰ ਦੇ ਵਿੱਚ ਆਵਾਜ਼ ਜਾਣੀ ਚਾਹੀਦੀ ਆ, ਈਵਨ ਕਿ ਤੁਹਾਡੇ ਕੰਨਾਂ ਵਿੱਚ ਵੀ ਉਹ ਆਵਾਜ਼ ਪੈਣੀ ਚਾਹੀਦੀ ਹੈ। ਕਿੰਨਾ ਕੁ ਹੁੰਦਾ, ਘੰਟੇ ਦਾ ਲਾ ਲਓ, ਘੰਟੇ ਦਾ ਵੀ ਨਹੀਂ ਹੁੰਦਾ ਜਾਪ ਸਾਹਿਬ, ਅੱਧੇ ਘੰਟੇ ਵਿੱਚ ਸਮਾਪਤੀ ਹੋ ਜਾਂਦੀ ਹੈ। ਜਿਵੇਂ ਨਾ ਇੱਕ ਜਦੋਂ ਹੁਣ ਕੰਬਾਈਨਾਂ ਸ਼ੁਰੂ ਹੋ ਜਾਣੀਆਂ ਨੇ, ਖੇਤਾਂ ਵਿੱਚ ਵਾਢੀ ਕਰਦੇ ਆ ਨਾ, ਦੇਖਦੇ ਹਾਂ ਸ਼ਾਮ ਤੱਕ ਪੂਰਾ ਖੇਤ ਐਨ ਸਾਫ਼ ਕਰਿਆ ਵਾ ਹੁੰਦਾ। ਜਾਪ ਸਾਹਿਬ ਇੰਨਾ ਸ਼ਕਤੀਸ਼ਾਲੀ ਪਾਠ ਹੈ ਕਿ ਇੱਦਾਂ ਹੀ ਦੁੱਖਾਂ ਅਤੇ ਨਾਸਾਂ ਦਾ ਔਰ ਨੈਗੇਟਿਵਿਟੀਆਂ ਦਾ ਇੱਦਾਂ ਹੀ ਸ਼ਾਮ ਤੱਕ ਨਾਸ ਹੋ ਜਾਂਦਾ। ਔਰ ਜੋ ਚੀਜ਼ਾਂ ਦਾ ਘਰ ਵਿੱਚ ਗਲਤ ਚੀਜ਼ਾਂ ਦਾ ਵਾਸਾ ਹੁੰਦਾ, ਉਹਨਾਂ ਨੂੰ ਫਿਰ ਚੀਕਾਂ ਨਿਕਲਦੀਆਂ ਨੇ। ਹਾਂ, ਇੱਕ ਗੱਲ ਹੋਰ ਧਿਆਨ ਰੱਖਿਓ ਕਿ ਜਦੋਂ ਵੀ ਇਹ ਚੀਜ਼ਾਂ ਘਰ ਚੋਂ ਬਾਹਰ ਜਾਂਦੀਆਂ ਨੇ, ਤੁਹਾਡੇ ਨੂੰ ਨਾ ਆਲਸ ਪੈਣੀ ਸ਼ੁਰੂ ਹੁੰਦੀ ਆ, ਵੀ ਮਤਲਬ ਤੁਹਾਨੂੰ ਪੂਰਾ ਜ਼ੋਰ ਲਾ ਦਿੰਦੀਆਂ ਨੇ ਉਹ ਤੁਹਾਨੂੰ ਤੰਗ ਕਰਨ ਪਿੱਛੇ, ਵੀ ਇਹ ਜੋ ਕੰਮ ਇਹਨਾਂ ਨੇ ਸ਼ੁਰੂ ਕੀਤਾ ਉਹ ਕੰਮ ਇਹ ਕਰ ਨਾ ਪਾਉਣ। ਮਤਲਬ ਤੁਹਾਡਾ ਮਨ ਨਹੀਂ ਮੰਨੂਗਾ ਜੋ ਵੀ ਆ, ਪਰ ਤੁਸੀਂ ਛੱਡਣਾ ਨਹੀਂ ਹੈਗਾ ਜਾਪ ਸਾਹਿਬ। ਹਰ ਰੋਜ਼ 5 ਪਾਠ ਤੁਹਾਡੇ ਘਰ ਦੇ ਵਿੱਚ ਜਾਪ ਸਾਹਿਬ ਦੇ ਚੱਲਣੇ ਚਾਹੀਦੇ ਨੇ। ਠੀਕ ਹੈ ਜੀ। ਇਹ ਤੁਸੀਂ 11 ਦਿਨ ਵੀ ਕਰ ਸਕਦੇ ਹੋ, 21 ਦਿਨ ਵੀ ਕਰ ਸਕਦੇ ਹੋ, ਹੈ ਨਾ। ਇਹ ਅੱਧਾ ਘੰਟਾ ਲਾਉਣਾ ਹੁੰਦਾ 5 ਪਾਠ, 11 ਪਾਠ ਵੀ ਰਾਤ ਦਿਨ ਦੇ ਵਿੱਚ ਲਾ ਸਕਦੇ ਹੋ, 5 ਪਾਠ ਵੀ ਲਾ ਸਕਦੇ ਹੋ, ਘੱਟੋ ਘੱਟ 5 ਪਾਠ ਤਾਂ ਲਾਓ। ਔਰ ਉਸ ਦੀ ਮੈਂ ਤੁਹਾਨੂੰ ਦੱਸਿਆ ਵੀ ਆਵਾਜ਼ ਪੂਰੇ ਘਰ ਦੇ ਵਿੱਚ ਕੋਨੇ-ਕੋਨੇ ਵਿੱਚ ਗੂੰਜਣੀ ਚਾਹੀਦੀ ਹੈ। ਤੁਸੀਂ ਇਹ ਚੀਜ਼ ਕਰਕੇ ਦੇਖਿਓ, ਫਿਰ ਗੱਲ ਕਰਿਓ ਕਿ ਹਾਂ, ਸਾਡੇ ਘਰ ਦੇ ਵਿੱਚ ਵਾਕਈ ਬਹੁਤ ਜ਼ਿਆਦਾ ਸ਼ੁੱਧਤਾ ਆਈ ਆ ਔਰ ਅਸੀਂ ਬਿਮਾਰੀਆਂ ਤੋਂ ਵੀ ਰਹਿਤ ਹੋਏ ਹਾਂ। ਦੇਖੋ ਜੀ, ਹੋਰ ਵੀ ਬਹੁਤ ਵੀਡੀਓਜ਼ ਮੈਂ ਬਣਾਵਾਂਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸੋਹਣਾ ਜਿਹਾ ਕਮੈਂਟ ਵਾਹਿਗੁਰੂ ਦਾ ਇੱਕ ਹਾਜ਼ਰੀ ਲਵਾ ਕੇ ਜ਼ਰੂਰ ਜਾਇਓ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਤੇ ਹੋਰ ਵੀ ਬਹੁਤ ਚੀਜ਼ਾਂ ਨੇ ਜਿਨ੍ਹਾਂ 'ਤੇ ਮੈਂ ਅੱਗੇ ਅੱਗੇ ਵੀਡੀਓ ਬਣਾਵਾਂਗੀ। ਅਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।